ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤੋਕੜ ਗੱਬਣ ਵੈੜ ਆ ਗਈ ਆ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਹੋਰ ਭਾਈ, ਸਤਿ ਸ੍ਰੀ ਅਕਾਲ।
ਬਸ ਕਿਰਪਾ ਗੁਰਾਂ ਦਾ।
ਸਤਿ ਸ੍ਰੀ ਅਕਾਲ।
ਹਾਲ ਚਾਲ ਠੀਕ ਜੇ?
ਭਾਈ ਸਤਿ ਸ਼੍ਰੀ ਅਕਾਲ।
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ ਜੀ?
ਹਾਂਜੀ।
ਵਧੀਆ ਜੀ। ਤਾਂ ਅੱਜ ਛੁੱਟੀ ਹੈ ਜੀ?
ਅੱਜ ਚੇਚੀ ਛੁੱਟੀ ਕੀਤੀ ਆ।
ਅੱਛਾ, ਕੀਤੀ ਹੈ ਛੁੱਟੀ, ਠੀਕ ਹੈ ਜੀ।
ਅੱਜ ਛੁੱਟੀ ਕੀਤੀ ਚੇਚੀ, ਕਹਿੰਦਾ ਮੈਂ ਅੱਜ ਵੀਡੀਓ ਮੈਂ ਨਾਲ ਪਾਉਣੀ ਆ।
ਬਿਲਕੁਲ।
ਆਂਦਾ ਤੁਸੀਂ ਰੋਜ਼ ਵੱਡੇ ਲੈ ਲੈਂਦੇ, ਮੈਨੂੰ ਲੈਂਦੇ ਨਹੀਂ। ਮੈਂ ਚੱਲ ਅੱਜ ਭਰਾਵਾ ਤੂੰ ਪਾ ਲਾ, ਹੈ ਕਿ ਨਹੀਂ?
ਬਿਲਕੁਲ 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 ਸਹੀ ਗੱਲ ਹੈ ਵੀਰ ਜੀ, ਹਰ ਇੱਕ ਚੀਜ਼ ਦਾ ਐਕਸਪੀਰੀਅੰਸ ਵੀ ਚਾਹੀਦਾ। ਬਿਲਕੁਲ ਜੀ, ਵਧੀਆ।
ਜ਼ਰੂਰ ਜ਼ਰੂਰ।
ਤਾਂ ਵੀਰ ਜੀ, ਨਾਂ ਦੱਸੋ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ ਹਾਂਜੀ।
ਮੋਬਾਈਲ ਨੰਬਰ 8528613544।
ਬਿਲਕੁਲ ਜੀ। ਤਾਂ ਅੱਜ ਆ ਗਈਆਂ ਵੀਰ ਜੀ ਝੋਟੀਆਂ ਸੂਈਆਂ?
ਅੱਜ ਭਾਜੀ ਇਹ ਝੋਟੀਆਂ ਸੂਈਆਂ ਵੀ ਆ, ਤੋਕੜਾਂ ਵੀ ਆ, ਗਾਈਆਂ ਤੋਕੜ ਗੱਭਣ, ਹਰ ਇੱਕ ਤਰ੍ਹਾਂ ਦਾ ਮਾਲ ਹੈ ਤੇ ਮਾਲੀ ਵੀ ਨੀਲੀ ਦਾ ਹੈਗਾ ਅੱਜ।
ਹਾਂਜੀ। ਬਿਲਕੁਲ, ਨੀਲੀ ਦਾ, ਠੀਕ ਹੈ ਜੀ।
ਹਾਂਜੀ, ਸਾਰਾ ਹੀ ਮਾਲ ਅੱਜ ਹੈਗਾ, ਜਿੱਦਾਂ ਦਾ ਕਿਸੇ ਕੋਈ ਪਸੰਦ ਆ ਉਹ ਮੇਰਾ ਵੀਰ ਲੈ ਲੇ।
ਟੌਪ ਕਲਾਸ ਆ ਗਈਆਂ ਜੀ। ਬਿਲਕੁਲ। ਹਾਂਜੀ। ਤਾਂ ਮਿੰਟੋ ਮਿੰਟ ਵੇਖਿਆ ਜੀ, ਰੇਟ ਵੀ ਗਿਆ ਜੀ।
ਉਦੋਂ ਵੀ ਮਿੰਟੋ ਮਿੰਟ ਮਾਲ ਵੇਖਿਆ ਸਾਡਾ। ਹਾਂਜੀ ਹਾਂਜੀ, ਰੇਟ ਵੀ ਗਿਆ।
ਤਾਂ ਇੱਕ ਸੱਚਾਈ ਵਿਕਦੀ ਹੈ ਜੀ, ਇੱਕ ਸਾਫ ਸੁਥਰਾ ਪਸ਼ੂ ਵਿਕਦਾ ਜੀ।
ਹਾਂਜੀ ਹਾਂਜੀ।
ਅੱਜ ਵੀ ਟੌਪ ਕਲਾਸ ਲੈਣ ਦੀ ਝੋਟੀ ਜੀ, ਨੀਲੀ ਦੀ ਵੱਡੀ ਝੋਟੀ ਹੈ ਜੀ।
ਕੁਲਜਿੰਦਰ ਜੀ, ਨੀਲੀ ਦੀ ਝੋਟੀ ਆ। ਹਾਂਜੀ ਹਾਂਜੀ, 5 ਦਿਨ ਅਜੇ ਹੋਏ ਸੂਈ ਨੂੰ, ਤਾਂ ਹੁਣ ਆਇਆ ਵਕਤ ਕੋਈ 12 ਲੀਟਰ ਦੁੱਧ ਆ।
ਠੀਕ ਹੈ। 12 ਲੀਟਰ ਦੁੱਧ ਦਾ।
ਬੋਲਾ ਲਾ ਲੇ, ਦੁੱਧ ਲਾ ਲੇ, ਕੋਈ 12 ਲੀਟਰ ਆ ਵਕਤ।
ਠੀਕ ਹੈ ਜੀ।
ਤੇ ਗਾੜੀ ਕੋਈ ਮੇਰਾ ਵੀਰ ਸੇਵਾ ਕਰੇ, ਵਧਾ ਲੇ ਘਟਾ ਲੇ, ਉਹ ਅਗਲੀ ਦੀ ਸਿਰਦਰਦੀ ਹੈ।
ਹਾਂ, ਉਹ ਤਾਂ ਪਾਈਦਾ ਜੀ ਗਾੜੀ।
ਵਕਤ ਮੌਜੂਦਾ ਜਿਹੜਾ ਵਾ 12 ਕਿਲੋ।
12 ਕਿਲੋ। ਤਾਂ ਵੇਖੋ ਵੀਰਿਓ, ਥਣ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਪਿਆਰਾ ਲੱਗਿਆ, ਚੈੱਕ ਕਰੋ ਲੇਵਾ ਤੇ ਐ ਵਧੀਆ ਕੁਆਲਿਟੀ ਵੀਰੇ। ਕੱਦ ਕਾਠ ਦੀ ਗੱਲ ਕਰੀਏ, ਬਹੁਤ ਹੀ ਚੰਗਾ ਕੱਦ ਕਾਠ ਆ।
ਖਿਲਾਰਿਆ ਕਰ
ਤਾਂ ਵੇਖੋ ਵੀਰਿਓ, ਅੱਖ ਤੋਂ ਲੈ ਕੇ ਸਿੰਗ ਤੋਂ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਜੀ, ਖਿਲਾਰੀ ਦੇਖੋ ਕੁਲਜਿੰਦਰ ਜੀ, ਸਾਰੀਆਂ ਨਿਸ਼ਾਨੀਆਂ ਲੀਦੀਆਂ ਪਿਓਰ ਬਰਾਬਰ।
ਕਿਆ ਬਾਤ ਹੈ ਬਿਲਕੁਲ ਬਹੁਤ ਚੰਗੀ ਝੋਟੀ ਹੈ ਵੀਰਿਓ। ਜੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਚੰਗੀ ਆ ਜੀ। ਤਾਂ ਵੱਡੇ ਕੱਦ ਕਾਠ ਦੀ ਆ ਵੀਰਿਓ, ਬਹੁਤ ਚੰਗੀ ਝੋਟੀ ਆ। 12 ਕਿਲੋ ਦੁੱਧ ਆ। ਤੇ ਚੈੱਕ ਕਰ ਲਓ ਵੀਰੇ ਫੇਸ ਕੁਆਲਿਟੀ, ਟੇਢਾ ਕੱਟ ਆ ਗਿਆ, ਮਾਨਕੀ ਅੱਖ ਆ, ਬਹੁਤ ਜ਼ਿਆਦਾ ਚੰਗੀ ਝੋਟੀ ਆ ਜੀ। ਤਾਂ ਵੀਰੇ ਚੰਗੇ ਪਸ਼ੂ ਦੀ ਸਿਫਤ ਆਪ ਹੁੰਦੀ ਹੈ ਜੀ, ਟੌਪ ਕਲਾਸ ਆ। ਮਾਨਕੀ ਅੱਖ ਆ, ਟੇਢਾ ਕੱਟ ਆ, ਸਫਾਈਆਂ। ਠੀਕ ਹੈ ਜੀ, ਬਹੁਤ ਚੰਗੀ ਝੋਟੀ ਆ।
ਸਾਫ ਬੜੀ ਕੁਲਜਿੰਦਰ ਜੀ, ਭਾਵੇਂ ਕੋਈ ਬੱਚਾ ਵੀ ਚੋਲੇ, ਧਾਰ ਰੂ ਵਰਗੀ ਪੋਲੀ ਆ।
ਇਹ ਸਫਾਈਆਂ ਬਹੁਤ ਨੇ। ਬਿਲਕੁਲ।
ਮਗਰ ਇਹਦੇ ਕੱਟਾ ਆ ਗਿਆ।
ਮਗਰ ਕੱਟਾ ਆ ਗਿਆ ਜੀ।
ਹਾਂਜੀ ਹਾਂਜੀ,
ਵੇਖੋ ਵੀਰੇ, ਮਗਰ ਕੱਟਾ ਆ। ਤਾਂ ਇਹ ਹੈ ਕਿ ਝੋਟੀ ਸੋਹਣੀ ਆ, ਸਿੰਗ ਫੇਸ ਤੋਂ ਲੇਵੇ ਦੀ ਕੁਆਲਿਟੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਉਹ ਕਿੰਨੇ ਕਿੰਨੇ ਦੀ ਹੋਈ ਨਹੀਂ ਹੈ?
ਮੁੱਲ ਭਾਜੀ 1,10,000 ਰੁਪਈਆ।
1.10 ਜੀ।
ਹਾਂਜੀ।
ਠੀਕ ਹੈ ਜੀ। ਛੋਟ ਛੱਪਾਂ ਵਿੱਚੋਂ ਵੀਰ ਜੀ ਹੋ ਜੂ?
ਛੋਟ ਛੱਪਾ ਕਰ ਦਈਏ।
ਹਾਂਜੀ।
ਹਾਂਜੀ ਸਰਦਾਰ ਜੀ।
ਭਾਈ ਹੋਰ ਹਜ਼ਾਰ ਕਰ ਦਿੰਦੇ ਆ।
ਹਾਂਜੀ।
1,05,000।
ਇੱਕ ਪੰਜ ਦੀ, ਕੀ ਬਾਤ ਹੈ ਜੀ। ਇੱਕ ਪੰਜ ਦੀ।
ਚਲੋ ਕੋਈ ਚਲੋ ਠੀਕ ਹੈ ਭਾਜੀ,
ਹਾਂ, ਨਹੀਂ ਜਾਇਜ਼ ਰੇਟ ਆ। ਵੱਡੀ ਝੋਟੀ ਆ ਵੀਰਿਓ, ਤਾਜੀ ਸੂਈ ਆ, 12 ਲੀਟਰ ਦੁੱਧ ਆ, ਤਾਂ ਇੱਕ ਪੰਜ ਦੀ ਹਾਂ ਨਾ ਹੋ ਜੂ, ਹਨਾ ਜੀ? ਬਾਕੀ ਕੋਈ ਫੋਨ ਲਾ ਲੇ, ਕੋਈ ਨਾ ਕਰ ਦਿਓ ਛੋਟ ਛੱਪਾ, ਹਨਾ ਜੀ?
ਕੋਈ ਗੱਲ ਨੀ ਭਾਜੀ, ਕਰ ਦਿਆਂਗੇ। ਪਰ ਝੋਟੀ ਵੱਡੀ ਹੈ, ਸਾਫ ਬੜੀ, ਦੁੱਧ 14 14 ਲੀਟਰ ਮਾਨਾ ਚਵਾ ਦੂਗੀ।
ਠੀਕ ਹੈ ਜੀ।
ਹੁਣ ਜਿਹੜਾ 12 ਲੀਟਰ ਹੈ।
ਰਮਾਨਾ ਬਿਲਕੁਲ। ਹਾਂ, ਲੰਮੀ ਬੇਲ ਆ, ਚੰਗੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਗਾੜੀ ਭਾਜੀ ਆ ਗਿਆ ਨੀਲੀ ਦਾ ਮਾਲੀ।
ਨੀਲੀ ਦਾ ਮਾਲੀ ਆ ਗਿਆ ਜੀ।
ਹਾਂਜੀ।
ਚੈੱਕ ਕਰ ਲਓ ਵੀਰਿਓ, ਪਿਓਰ ਨੀਲੀ ਚ ਆ।
ਇਹ ਕੁਲਜਿੰਦਰ ਜੀ ਰੇੜੇ ਵੀ ਲੱਗਾ ਵਾ, ਮੈਂ ਵੀ ਕ੍ਰਾਸ ਕਰਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਰੇੜੇ ਲੱਗਾ ਵਾ ਤੇ ਬਾਕੀ ਬੀਬਾ ਬੜਾ ਵਾ, ਇਦਾਂ ਫੜ ਕੇ ਤੁਰਿਆ ਫਿਰੇ, ਕੋਈ ਗੱਲ ਨਹੀਂ, ਕੋਈ ਨੱਥ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਹੁਤ ਬੀਬਾ ਬੱਚਾ।
ਰੇੜੇ ਲੱਗਿਆ ਹਨਾ? ਲੈ ਆਓ ਵੀਰੇ, ਕੱਢੋ ਬਾਹਰ। ਠੀਕ ਹੈ ਜੀ। ਕਿਆ ਬਾਤ ਹੈ ਜੀ। ਨਸਲ ਨਸਲ ਬਹੁਤ ਆ ਜੀ।
ਛੱਡ ਦੇ ਪਰ ਲੱਗਾ ਮਗਰੋਂ।
ਵੇਖੋ ਵੀਰੇ, ਅੱਖ ਉੱਖ ਦੀ ਕੁਆਲਿਟੀ ਤੋਂ ਲੈ ਕੇ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਆ ਪਿਓਰ। ਹਾਂਜੀ, ਠੀਕ ਹੈ।
ਲੰਮਾ ਫੜ ਜੀ, ਲੰਮਾ ਫੜ, ਆਪੇ ਸੁਣ ਤੁਰੂ ਸੋਹਣਾ ਤੁਰੂ।
ਬਹੁਤ ਚੰਗਾ ਕੱਟਾ ਵੀਰਿਓ, ਚੈੱਕ ਕਰ ਲਓ। ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰੋ, ਕੀ ਕਹਿਣੇ ਆ, ਮਾਨਕੀ ਅੱਖ ਆ, ਬਹੁਤ ਜ਼ਿਆਦਾ ਨਸਲ ਦਾ ਕੱਟਾ ਵੀਰਿਓ, ਚੰਗਾ ਕੱਟਾ ਜੀ। ਰੇੜੇ ਲੱਗਿਆ ਵੀਰਿਓ।
ਕੁਲਜਿੰਦਰ ਜੀ, ਇਹਨੂੰ ਭਾਵੇਂ ਬੱਚਾ ਕੋ ਫੜੀ ਫਿਰੇ, ਬਹੁਤ ਸ਼ਾਂਤ ਬੱਚਾ ਵਾ, ਇਹੋ ਜਿਹੀ ਗੱਲ ਕੋਈ ਨਹੀਂ ਆ।
ਅੱਛਾ ਜੀ। ਹਾਂਜੀ।
ਤੇ ਕੋਈ ਨੱਥ ਨਹੀਂ ਇਹਨੂੰ ਪਾਈ, ਕੋਈ ਲੈਣਾ ਨਹੀਂ ਦੇਣਾ ਨਹੀਂਗਾ, ਸਾਫ ਬੜਾ ਵਾ।
ਬਿਲਕੁਲ। ਹਾਂਜੀ।
ਬਾਕੀ ਰੇੜੇ ਵੀ ਲੱਗਾ, ਮੈਂ ਹੀ ਕ੍ਰਾਸ ਕਰਦਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਇਹਦਾ ਮੁੱਲ ਕੀ ਕਰ ਦੇਣਾ ਵੀਰ ਜੀ?
ਮੁੱਲ ਕੁਲਜਿੰਦਰ ਜੀ ਇਹਦਾ ਕਰਦੇ 65,000 ਰੁਪਈਆ।
65,000।
ਹਾਂਜੀ।
ਠੀਕ ਹੈ ਜੀ।
ਤੇ ਉਹਦਾ ਹੱਕ ਵੀ ਤਾਂ 65,000 ਦਾ ਹੈਗਾ ਜੀ, ਪਰ ਆਪਾਂ ਚਲੋ ਭਾਅ ਲਿਆ, ਭਾਅ ਨਾਲ ਦੇ ਦਾਂਗੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਜੀ।
ਹਾਂਜੀ ਸਰਦਾਰ ਜੀ,
ਭਾਈ ਰੇਟ ਨਿੱਕੇ ਨਿੱਕੇ ਤੇ ਪਸ਼ੂ ਤਗੜੇ ਤਗੜੇ ਅੱਜ, ਵਾਲੇ ਰੇਟ ਕਰਦੇ ਅੱਜ।
ਤਗੜੇ ਤਗੜੇ ਆ। ਕੀ ਬਾਤ ਹੈ ਜੀ।
ਹਾਂ ਨਾ ਹੀ 60,000।
ਹਾਂ ਨਾ 60।
ਹਾਂਜੀ।
ਠੀਕ ਹੈ ਜੀ। 2000 ਵਿੱਚੋਂ ਮਾਨਤਾਨ ਹੈ ਨਾ ਜੀ?
ਤਾਂ ਕਰ ਦਾਂਗੇ ਭਾਜੀ, ਕਰ ਦਾਂਗੇ 58,000 ਦਾ, 58,000, 58,000।
ਜਾਇਜ਼ ਰੇਟ ਆ। ਹਾਂਜੀ, 58 ਦਾ। ਵੇਖੋ ਵੀਰੇ, ਨੀਲੀ ਰਾਵੀ ਚ ਆ, ਰੇੜੇ ਵੀ ਲੱਗਿਆ, ਨਸਲ ਵੀ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ।
ਹਾਂਜੀ
ਬਹੁਤ ਚੰਗਾ ਕੱਟਾ ਹੈ ਜੀ, ਚੰਗੇ ਸੀਮਨ ਦਾ।
ਠੀਕ ਹੈ ਜੀ।
ਹਾਂਜੀ।
ਅੱਗੇ ਭਾਈ ਆ ਗਈ ਜੀ ਮੋਰਾ, ਮੋਰਾ ਪਿਓਰ ਮੋਰਾ, ਉਧਰ ਦੀ ਝੋਟੀ ਆ, ਇੱਕ ਰੰਗ ਕਾਲੀ, ਪਿਓਰ ਜੈਡ ਬਲੈਕ।
ਮੋਰਾ ਚਾਕੀ ਝੋਟੀ। ਠੀਕ ਹੈ ਜੀ। ਇੱਕ ਰੰਗ ਕਾਲੀ। ਠੀਕ ਹੈ, Z black.
ਹਾਂਜੀ।
ਤਾਂ ਵੇਖੋ ਵੀਰੇ ਲੇਵਾ, ਸਫਾਈਆਂ ਵੇਖੋ ਲੇਵੇ ਦੀਆਂ, ਕੀ ਬਾਤ ਹੈ ਜੀ।
ਥਣ ਥੁਣ ਬਹੁਤ ਚੰਗਾ ਲੱਗਾ ਝੋਟੀ ਨੂੰ। ਤੇ ਦੁੱਧ ਇਹਦੇ ਕੋਲ ਕੁਲਵਿੰਦਰ ਜੀ 9 ਕਿਲੋ, ਆਪਾਂ 8 ਦੀ ਗਰੰਟੀ ਦੇਣੀ ਜੀ, 8 ਦੀ ਗਰੰਟੀ।
9 ਕਿਲੋ 8 ਦੀ ਗਰੰਟੀ। ਠੀਕ ਆ ਜੀ। ਖੋਲੋ ਵੀਰ ਜੀ। ਤਾਂ ਵੇਖੋ ਵੀਰੇ, 9 ਲੀਟਰ ਦੁੱਧ ਆ, 8 ਦੀ ਗਰੰਟੀ ਆ, ਚੰਗੀ ਝੋਟੀ ਆ, ਇੱਕ ਰੰਗ ਕਾਲੀ ਆ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ। ਥਣ ਥੁਣ ਬੜਾ ਪਿਆਰਾ ਤੇ ਲੇਵੇ ਦੀ ਬਹੁਤ ਸਫਾਈ ਆ ਵੀਰੇ। ਠੀਕ ਹੈ, ਤੋਰ ਦਿਓ ਜੀ।
ਓਏ ਓਏ, ਅੱਜ ਹੋਸ਼ ਨਹੀਂ ਆਇਆ ਜੀ।
ਬਹੁਤ ਚੰਗੀ ਝੋਟੀ ਆ ਵੀਰੇ, ਵੇਖੋ ਕੱਦ ਕਾਠ ਚੈੱਕ ਕਰੋ, ਲੇਵੇ ਦੀਆਂ ਸਫਾਈਆਂ ਚੈੱਕ ਕਰੋ।
ਹਾਂਜੀ, ਹੋਰ ਸੁਣਾਓ ਭਾਜੀ?
ਸਾਹਿਬ ਜੀ ਠੀਕ ਠਾਕ ਵੀਰੇ, ਠੀਕ ਠਾਕ, ਵਧੀਆ ਜੀ।
ਵਧੀਆ ਵਧੀਆ ਵਧੀਆ।
ਤਾਂ ਵੀਰ ਜੀ ਕਿੰਨਾ ਦੁੱਧ ਦੱਸਿਆ ਥੱਲੇ?
ਇਹ ਦੁੱਧ 9 ਕਿਲੋ ਜੇ ਭਾਜੀ, 8 ਲੀਟਰ ਦੀ ਗਾਰੰਟੀ ਦੇਣੀ ਹੈ।
9 ਲੀਟਰ ਦੁੱਧ ਆ, 8 ਲੀਟਰ ਦੀ ਗਰੰਟੀ।
8 ਲੀਟਰ ਦੀ ਗਾਰੰਟੀ ਦੇਣੀ ਆ। ਸਾਡੇ ਕੋਲ ਕੋਈ ਟੀਕਾ ਨਹੀਂ ਲੈਣ ਦੀ।
ਹਾਂਜੀ ਠੀਕ ਹੈ ਜੀ।
ਐਦਾਂ ਭਾਵੇਂ ਥੱਲੇ ਬਹਿ ਝੋਟੀ ਦੇ, ਬੀਬੀ ਬੜੀ ਹੈ। ਇਹ ਨਹੀਂ ਕਿ ਕੋਈ ਨੂੰ ਭਾੜਾ ਪਾਉਣਾ ਤੇ ਫੇਰ ਬਹਿਣਾ, ਮਤਲਬ ਨਹੀਂ ਕੋਈ ਵੀ ਹੈਗਾ।
ਅੱਛਾ ਜੀ, ਸੀਲ ਬਹੁਤ ਆ।
ਸੀਲ ਬਹੁਤ ਹੈ।
ਠੀਕ ਹੈ ਜੀ। ਤਾਂ ਰੇਟ ਦੀ ਗੱਲ ਕਰੀਏ ਤਾਂ ਵੀਰ ਜੀ ਜਾਇਜ਼ ਜੀ, ਹੁਣ ਤਾਂ ਹੋਰ ਜਾਇਜ਼ ਹੋਏ ਨਾ ਵੀਰ ਜੀ।
ਰੇਟ ਛੋਟੇ ਛੋਟੇ ਹੀ। ਜੈ ਜੀ। ਹੈਂ,
ਹਾਂਜੀ, ਵਧੀਆ ਵਧੀਆ ਹਾਂਜੀ, ਹੋਰ ਸੁਣਾਓ?
ਹੋਰ ਜੀ ਸਾਹਿਬ ਜੀ ਠੀਕ ਠਾਕ ਜੀ?
ਇਹ ਸਾਰੀ ਬੱਲੂ ਦੀ ਮਿਹਰਬਾਨੀ ਹੈ, ਸਾਰਾ ਮਾਲ ਇਹਦਾ ਹੀ ਹੈ।
ਠੀਕ, ਬੱਲੂ ਦੀ ਮਿਹਰਬਾਨੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਵਧੀਆ ਜੀ।
ਹਾਂਜੀ ਹਾਂਜੀ, ਬਹੁਤ ਰੱਬ ਦੀ ਕਿਰਪਾ ਜੀ।
ਤਾਂ ਆਓ ਬੱਲੂ ਜੀ ਦੱਸੋ ਰੇਟ।
ਕੁਲਜਿੰਦਰ ਜੀ, ਮੁੱਲ ਇਹਦਾ ਕਰਨ ਦੇ 70,000 ਰੁਪਈਆ ਦੇ ਦਈਏ
ਅੱਛਾ ਜੀ,
ਹਾਂ ਨਾ, 65,000 ਦੀ,
65,000 ਦੀ ਪੰਜ ਹੀ ਡਾਤਾ।
65,000 ਦੀ। ਪੰਜ
ਪੰਜ ਦਾ ਤਾਂ ਚਲੋ
ਠੀਕ ਹੈ ਜੀ,
ਪੰਜ।
ਕੋਈ ਗੱਲ ਨਹੀਂ,
ਹਾਂ
ਬਿਲਕੁਲ ਜਾਇਜ਼ ਹੈ ਜੀ।
ਕੋਈ ਗੱਲ ਜੈ ਜੈ।
ਤਾਂ ਵੇਖੋ ਵੀਰੇ, ਉਹ 65,000 ਦੀ ਵੀਰ ਕਹਿੰਦਾ ਹੋ ਜੂ। ਚੰਗੀ ਝੋਟੀ ਆ, ਸਫਾਈਆਂ ਸਫੂਈਆਂ ਬਹੁਤ ਨੇ, ਤਾਂ ਨਸਲ ਆ, ਇੱਕ ਰੰਗ ਕਾਲੀ ਆ। ਤਾਂ ਸਿੰਗ ਤੋਂ ਲੈ ਕੇ ਤੇ ਵੀਰੇ ਜੇ ਗੱਲ ਕਰੀਏ ਥਣ ਲੇਵੇ ਦੀ ਤੇ ਬਹੁਤ ਚੰਗੀ ਝੋਟੀ ਆ, ਮਾਲਵੇ ਦੀ ਆ, ਇੱਕ ਰੰਗ ਕਾਲੀ ਆ
ਕੁਲਜਿੰਦਰ ਜੀ, ਝੋਟੀ ਉਧਰ ਦੀ ਮਾਲਵੇ ਦੀ ਆ, ਕੋਈ ਦੇਸੀ ਝੋਟੀ ਨਾ ਮੰਨ ਕੇ ਚੱਲੇ ਵੀ ਦੇਸੀ ਝੋਟੀ।
ਵੀਰ ਜੀ, ਆਹ ਜਿਹੜੀ ਝੋਟੀ ਹੈ ਨਾ, ਆ ਨਾ ਪਹਿਲੇ ਸੂਏ ਇਹਨੂੰ ਮੈਂ ਲੈ ਕੇ ਆਇਆ ਉਥੋਂ ਮਾਲਵੇ ਦੇ ਵਿੱਚੋਂ, ਮੈਂ ਆਪਣੇ ਲਾਗੇ ਦਿੱਤੀ ਗਵਾਂਢ ਝੋਟੀ ਦਿੱਤੀ।
ਬਿਲਕੁਲ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਝੋਟੀ ਨੇ ਬਹੁਤ ਵਧੀਆ ਦੁੱਧ 13-14 ਕਿਲੋ ਦੁੱਧ ਇਹਨੇ ਤੇ ਕੱਢਿਆ ਨੇ।
ਠੀਕ ਹੈ ਜੀ,
ਤੇ ਐਰਕੀ ਹੁਣ ਨਾ ਵੀ ਬੱਚਾ ਮਰ ਗਿਆ ਤੇ ਐਰਕੀ ਉਹਨਾਂ ਨੇ ਵੀਰ ਉਹਨਾਂ ਦੇਤੀ ਸਾਨੂੰ ਫੇਰ।
ਦੇ ਠੀਕ ਹੈ ਜੀ।
ਤੇ ਐਰਕੀ ਸੂਆ ਦਾ ਦੂਜਾ ਆ, ਤੇ ਮੈਂ ਨਾ ਪਹਿਲੇ ਸੂਏ ਦੋਂਦੀ ਲੈਂਦੀ ਤੇ ਹੁਣ ਜਵਾਨ ਹੋ ਗਈ ਆ।
ਦੂਜਾ ਸੂਆ, ਠੀਕ ਹੈ ਜੀ, ਠੀਕ ਹੈ, ਜਵਾਨ ਹੋ ਗਿਆ। ਤਾਂ ਅੱਗੇ ਵੀਰ ਜੀ ਕਹਿੰਦੇ ਪਏ ਵੀ ਕੋਈ ਪਹਾੜੇ ਦੀ ਵੀ ਨਹੀਂ ਲੋੜ, ਕੋਈ ਕੁਝ ਨਹੀਂ,
ਹਾਂ, ਨਹੀਂ ਨਹੀਂ, ਏਦਾਂ
ਭਾਈ ਜਿਹੜਾ
ਸੀਲ ਬਹੁਤ ਆ।
ਹੀ
ਡੰਗਰ ਬਰੀਡ ਦਾ ਕਿ ਨਹੀਂ, ਉਹਨੂੰ ਕੋਈ
ਹਾਂ,
ਬਰੀਡ ਦਾ ਡੰਗਰ ਆ।
ਟੈਨਸ਼ਨ ਨਹੀਂ ਹੁੰਦੀ।
ਟੈਨਸ਼ਨ ਨਹੀਂ ਕੋਈ, ਹੈ ਨਾ ਜੀ?
ਕੋਈ ਦੇਸੀ ਡੰਗਰ ਹੁੰਦਾ ਤੇ ਚੁੱਕ ਕੇ ਖੁਰਲੀ 'ਚ ਮਾਰਨਾ ਹੁੰਦਾ ਮੁੱਲ ਕਰੇ ਦਾ ਹੀ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ, ਚੰਗੀ ਝੋਟੀ ਆ ਜੀ।
ਹਾਂਜੀ ਹਾਂਜੀ।
ਹਾਂਜੀ, ਸਾਫ ਬੜੀ ਫਿਰ।
ਤੇ ਇਹਦਾ ਭਾਜੀ 65,000 ਦਾ ਕੋਈ ਮੁੱਲ ਹੀ ਨਹੀਂ ਇਹਦਾ।
65 ਆ, ਵਜਨ ਵੁਜਨ ਬਹੁਤ ਆ, ਇਹ ਤਾਂ ਸਾਰਾ ਸਿਆਲ ਚੋ ਕੇ ਕੋਈ ਵੀਰਾ ਵੇਚ ਲੇ ਜਾਂ ਗੱਡੀ ਟੁੱਕੀ ਦਾ ਚੰਗਾ ਮੁੱਲ ਪੈ ਜੂ, ਹਨਾ।
ਹਾਂਜੀ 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 ਹਾਂਜੀ।
ਚੰਗੀ ਝੋਟੀ ਆ ਵੀਰੋ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ। ਵੇਖੋ ਨਾੜਾ ਨੂਣਾ ਬਹਾਨੇ ਤੇ ਦੁੱਧ ਵਾਲੀਆਂ, ਬਹੁਤ ਚੰਗੀ ਝੋਟੀ ਆ।
ਕੁਲਜਿੰਦਰ ਜੀ, ਅੱਜ ਡੰਗਰ ਸਾਰੇ ਤੋਹਫਾ ਹੀ ਪਾਵਾਂਗੇ।
ਤੋਹਫੇ ਰੇਟ ਜਾਇਜ਼ ਆ।
ਗਾੜੀ ਸਰਦਾਰ ਜੀ 6 ਮਹੀਨੇ ਦੀ ਗੱਭਣ ਜੀ, 6 ਦੀ ਗੱਭਣ ਜੀ ਤੇ 7 ਕਿਲੋ ਦੁੱਧ ਜੀ, 7 ਕਿਲੋ ਦੁੱਧ।
ਛਿਆਂ ਦੀ ਗੱਭਣ ਆ। ਹਾਂਜੀ, 7 ਕਿਲੋ।
ਤੇ ਵੱਛੀ ਦੀ ਬੇਲ ਵੇਖੋ ਕਿੰਨੀ ਲੰਮੀ ਆ।
ਖੋਲੋ ਵੀਰ ਜੀ ਇਹਨੂੰ, ਬੇਲ ਬਹੁਤ ਲੰਮੀ, ਵੇਖੋ ਵੀਰੋ ਚੈੱਕ ਕਰ ਲਓ ਇੱਕ ਵਾਰੀ, ਕਿਆ ਬਾਤ ਹੈ, ਲੰਮੀ ਬੇਲ ਦੀ ਵੱਡੇ ਪੱਲੇ 'ਚ ਆ ਗਈ ਵੀਰੋ।
ਲਓ ਜੀ, ਚੱਲ ਪੁੱਤ ਓਏ, ਕਰਨਾ ਧਿਆਨ ਨਾਲ।
ਤਾਂ ਚੈੱਕ ਕਰੋ ਫੇਸ ਕੁਆਲਿਟੀ, ਤੋਕੜ ਗੱਭਣ ਆ ਗਈ ਹੈ ਨਾ ਜੀ,
ਤੇ ਧਿਆਨ ਧਿਆਨ ਨਾਲ ਬੋਲੋ, ਬੜੀ ਫੁਰਤੀਲੀ ਆ, ਬੜੀ ਵੈੜ ਸਾਫ ਹੈ ਵੈੜ ਤੇ ਤਿਆਰ ਹੋਈ 70,000 ਦੀ ਵੈੜ ਵਿਕੂਗਾ।
ਵੱਡੀ ਵੈੜ ਆ ਜੀ, ਬਿਲਕੁਲ ਲੰਮੀ ਬੇਲ ਆ ਵੀਰਿਓ, ਵੱਡੀ ਵੈੜ ਆ, ਫੁੱਲ ਕੱਦ ਵਜਨ ਵਾਲੀ ਆ। ਥਣ ਲੇਵੇ ਦੀਆਂ ਸਫਾਈਆਂ ਵੇਖੋ, ਲੈ ਲੈ ਆਓ।
ਲੈ
70,000 ਦੀ।
ਵੀਰ ਜੀ, ਕਿੰਨਾ ਦੁੱਧ ਦੱਸਿਆ ਹੁਣ?
7 ਕਿਲੋ ਦੁੱਧ ਜੇ ਕੁਲਜਿੰਦਰ ਜੀ।
7 ਕਿਲੋ ਆ।
ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲੇ, ਤਸੱਲੀ ਕਰੇ ਫੁੱਲ, ਜਿਹੜੇ ਮੇਰੇ ਵੀਰ ਨੇ ਪੈਸੇ ਖਰਚਣੇ ਆ, ਤਸੱਲੀ ਕਰ ਸਕਦਾ ਵਾ।
ਬਿਲਕੁਲ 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 ਜੀ। ਨਾਲੇ ਵੀਰੇ ਜੋ ਦੱਸਦੇ ਨਿਕਲਦਾ ਵੀਰੇ ਉਹੀ ਆ, ਹਨਾ?
ਤੇ ਜ਼ਰੂਰ ਇਹ ਨਾ ਕੁਲਜਿੰਦਰ ਜੀ, ਜਿਹੜਾ ਜਿਹੜਾ ਤੋਕੜ ਗੱਭਣ ਡੰਗਰ ਹੁੰਦਾ ਕਿ ਨਹੀਂ, ਉਹ ਕਮੇਟੀ ਪਾਉਣ ਵਾਲਾ ਕੰਮ ਹੁੰਦਾ, ਡਬਲ ਹੋ ਜਾਂਦਾ ਵਾ, ਹੈ ਕਿ ਨਹੀਂ?
ਬੇਚਿੰਤ ਬੇਫਿਕਰ ਹੋ ਕੇ ਵੀ ਆਓਗੇ ਤੁਸੀਂ, ਮੁੜ ਕੇ ਨਹੀਂ ਜਾਂਦੇ। ਹਾਂਜੀ, ਬਿਲਕੁਲ ਜੀ,
ਇਹ ਹੁਣ ਦਿਨੋਂ ਦਿਨ ਵਾਧੇ ਬੰਦੀ ਹੈ, ਘਾਟੇ ਬੰਦਾ ਕੰਮ ਕੋਈ ਨਹੀਂ ਹੈਗਾ।
ਵਾਧੇ ਹੁੰਦੀ। ਹਾਂਜੀ
ਤੇ ਕੁਲਜਿੰਦਰ ਜੀ ਦਾ ਮੁੱਲ ਵੀ ਛੋਟਾ ਜਿਹਾ ਹੀ ਹੈ।
ਹਾਂਜੀ।
ਮੁੱਲ ਵੱਛੀ ਦਾ ਕਰਨ ਦੇ 40,000 ਰੁਪਈਆ, 40,000 ਰੁਪਈਆ।
40,000 ਜੀ, ਮਾਨਦਾਨ ਹੋ ਜੀ।
ਮਾਨ ਤਾਨ ਹਾਂ ਨਾ 35,000 ਦੀ ਦੇ ਦੇਣਾ ਵਿੱਚ, 35,000 ਦੀ।
ਹਾਂ ਨਾ, 35,000 ਦੀ। ਕਿਆ ਬਾਤ ਹੈ, ਥਣ ਲੇਵਾ ਬਹੁਤ ਸਫਾਈਆਂ ਚ ਤੇ
ਠੀਕ ਹੈ ਬੱਲੂ ਜੀ, ਠੀਕ
ਹਾਂਜੀ,
ਵੱਡੀ ਵੈੜ।
ਹੈ ਨਾ?
ਠੀਕ ਹੈ ਬੱਲੂ ਜੀ, 35,000 ਦੀ
ਬੜਾ ਮੁੱਲ ਜਾਇਜ਼ ਕਰਤਾ ਵਾ।
ਨਹੀਂ, ਉਹ ਛੱਡ ਦਈਏ 2000 ਯਾਰ ਬੰਦੇ ਜੇ ਜਿਹੜਾ ਕਿ ਕਿਰਾਇਆ ਪੈਣਾ ਨਾ, ਉਹ ਦੋ ਛੱਡ ਦਈਏ ਯਾਰ।
ਤੋਕੜ ਗੱਬਣ। ਦੋ ਹੋਰ ਛੱਡ ਦਿਓ, 33 ਦੀ। ਹਾਂਜੀ, ਦੋ ਛੱਡ ਦੀ, 33,000 ਦੀ।
ਹਾਂ, 33,000 ਦੇ ਦਾਂਗੇ।
ਨਹੀਂ, ਜਾਇਜ਼ ਰੇਟ ਆ ਜੀ, ਵੱਡੀ ਵੈੜ ਆ, ਚਲੋ ਟੁੱਕੀ ਚੰਗਾ ਮੁੱਲ ਪਾ ਜੂ ਜੀ।
ਹਾਂ,
ਪਰ ਭਾਜੀ ਇਹਨੇ ਵੱਛੀ ਬਹੁਤ ਭਾਜ ਪਾਤੀ ਵੱਛੀ,
ਭਾਜੀ, ਜਿਹੜਾ ਜਿਹੜਾ ਮੇਰਾ ਵੀਰ ਨੂੰ ਸਾਂਭ ਲੂਗਾ ਨਾ, ਤੇ ਘੱਟੋ ਘੱਟ ਵੀ ਤਾਂ 80-85 ਹਜ਼ਾਰ ਰੁਪਏ ਦੀ ਫੇਰ ਵਗੇ ਵੇਚ ਲੂਗਾ, ਤੇ ਨਾਲੇ ਪੀਲੂਗਾ ਦੁੱਧ ਤੇ ਨਾਲੇ ਗੱਭਣ ਆ।
ਨਾ, ਹਾਂਜੀ ਹਾਂਜੀ, ਨਾ ਬਿਲਕੁਲ ਜੀ। ਦੁੱਧ ਹਾਂਜੀ, ਗੱਬਣਾ ਗੜੀ ਬਿਲਕੁਲ।
ਹਾਂ,
ਤੇ ਵੇਖੋ ਵੀਰੇ, ਉਹ ਤੋਕੜ ਗੱਬਣਾ, ਚੈੱਕ ਪਾਸ ਆ, ਥਣ ਲੇਵਾ ਚੰਗਾ ਲੱਗਾ, ਰੇਟ ਜਾਇਜ਼ ਆ, 33,000।
ਬੇਲ ਬੜੀ ਲੰਮੀ ਵੱਛੀ ਦੀ, ਬਹੁਤ ਵੱਛੀ ਬੇਲ।
ਠੀਕ ਹੈ ਜੀ, ਲੰਮੀ ਬੇਲ ਬਿਲਕੁਲ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਮੈਂ।
ਅੱਗੇ ਗਾਲੀ ਭਾਜੀ ਨੀਲੀ ਰਾਵੀ, ਨੀਲੀ ਰਾਵੀ ਦੁੱਧ ਇਹਦੇ ਕੋਲ 8 ਕਿਲੋ ਜੀ, 8 ਕਿਲੋ ਦੁੱਧ ਆ।
ਨੀਲੀ ਰਾਵੀ ਚ ਆ ਗਈ। 8 ਕਿਲੋ ਆ ਜੀ, ਕਿਆ ਬਾਤ ਹੈ। ਵੇਖੋ ਵੀਰੇ, ਨੀਲੀ ਰਾਵੀ ਚ ਤੋਰੋ।
ਤੇ ਲਓ ਸਰਦਾਰ ਜੀ ਫੜੋ।
ਵੇਖੋ ਵੀਰੇ, ਥਣ ਥੁਣ ਬੜਾ ਪਿਆਰਾ ਲੱਗਿਆ। 8 ਲੀਟਰ ਦੁੱਧ। ਬੱਚਾ ਨਹੀਂ ਜੀ ਇਹਦਾ?
ਨਾ ਨਾ, ਬੱਚਾ ਨਹੀਂ ਜੀ ਭੱਜੇਗਾ।
ਆ ਬੱਚਾ ਨਹੀਂ, ਠੀਕ ਹੈ।
8 ਲੀਟਰ ਦੁੱਧ ਤੋਕੜੇ ਮੰਨ ਕੇ ਕੋਈ ਚੱਲੇ, ਅਸੀਂ ਇਹਨੂੰ ਕਹਿੰਦੇ ਸੱਜਰ ਕੇ ਨੂੰ
ਹਾਂ ਬਿਲਕੁਲ, ਤੋਕੜ ਮੰਨ ਲਿਓ ਵੀਰਿਓ।
ਆਪਣਾ ਕੋਈ ਦੋਵਾਂ ਦੀ ਸੁਣ ਲੈ, ਤਿੰਨਾਂ ਦੀ ਸੁਣ ਲੈ, ਪੰਜਾਂ ਦੀ ਸੁਣ ਲੈ ਕੋਈ।
ਬਿਲਕੁਲ ਬਿਲਕੁਲ। ਬਾਕੀ ਹੈ ਵਜਨ ਵਾਲੀ ਵੀਰਿਓ, ਇਹ ਵੀ
ਸਾਹ ਬੜੀ ਹੈ।
ਸਾਫ ਆ ਜੀ। ਲੈ ਲੈ।
ਮੈਂ ਤਾਂ ਤੁਹਾਨੂੰ ਪੁੱਛਣਾ ਕਿੰਨਾ ਕਰਾ ਤੂੰ ਪਰਸੋਂ ਵੀ ਗੱਲ ਕਰਾਈ ਆ।
ਤਾਂ ਵੀਰ ਜੀ, ਕਿੰਨਾ ਦੁੱਧ ਦੱਸਿਆ ਇਹਦੇ ਥੱਲੇ?
8 ਕਿਲੋ Kuljinder ਜੀ, 8 ਕਿਲੋ ਦੁੱਧ ਹੈ ਝੋਟੀ ਕੋ।
8 ਕਿਲੋ। ਠੀਕ ਹੈ ਜੀ।
ਤੇ ਸਾਡੇ ਕੋਲ ਆਣ ਕੇ 2 ਦਿਨ ਟੀਕਾ ਲਿਆ ਹੈਗਾ।
ਇਹ ਟੀਕਾ ਮੰਗਿਆ ਗਏ ਨੇ।
ਹਾਂਜੀ ਹਾਂਜੀ, ਤੇ ਪਰ ਹੁਣ ਨੀ ਟੀਕਾ ਲੈਂਦੀ, ਹੁਣ ਪਹਾੜੇ ਤੇ ਹੀ।
ਠੀਕ ਹੈ ਜੀ। ਅੱਛਾ, ਹੁਣ ਵੀ ਪਾੜਾ। ਠੀਕ ਹੈ ਜੀ। ਆਹ ਓਪਰੇਸ਼ਨ ਕਰ ਜਾਂਦਾ ਕਈ ਵੇਲੇ ਪਸ਼ੂ।
ਠੰਡੀ ਬੜੀ ਝੋਟੀ ਇਹ ਵੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹਦਾ ਕਿੰਨਾ ਮੁੱਲ ਜੀ?
ਇਹਦਾ ਤਾਂ ਮੁੱਲ ਭਾਜੀ ਬੜਾ ਛੋਟਾ ਜਿਹਾ ਜੀ, ਉੜਦੀਆਂ ਵਾਲਾ ਮੁੱਲ ਹੈ, ਕਿਉਂਕਿ ਭਾਜ ਮਿਲ ਗਈ ਝੋਟੀ, ਭਾਣੇ ਪਾਵਾਂਗੇ।
ਹਾਂਜੀ ਜੀ ਆ ਜੀ,
ਮੁੱਲ 60,000, ਹਾਂ ਨਾ 55 ਦੀ, 55,000 ਦੀ ਝੋਟੀ ਦੇ ਦਾਂਗੇ।
55 ਦੀ। ਠੀਕ,
ਵੇਖ ਲਓ ਭਾਵੇਂ ਸਾਰਾ ਸੂਆ ਚੋ ਕੇ ਫੰਡਰ ਵੀ ਭਾਵੇਂ ਕੋਈ ਨਹੀਂ ਦੇ ਜਵੇ।
ਬਿਲਕੁਲ ਬਿਲਕੁਲ ਜੀ। ਤਾਂ 8 ਕਿਲੋ ਦੁੱਧ ਤੇ 55,000, ਵਜਨ ਵੁਜਨ ਫੁੱਲ ਆ।
8 ਕਿਲੋ ਦੁੱਧ ਹੈ, ਫ੍ਰੀ ਦਾ ਮਿਲਣਾ ਇਹਨੂੰ। ਵਜਨ ਫੁੱਲ ਭਾਜੀ, ਝੋਟੀ ਵੇਖ ਲਓ, ਇੱਕ ਰੰਗ ਕਾਲੀ ਸਾਰੀ।
ਕਾਲੀ ਆ ਗਈ ਇੱਕ ਰੰਗ, ਬਿਲਕੁਲ ਮੰਨਣਯੋਗ ਆ ਜੀ, ਸੋਹਣੀ ਝੋਟੀ ਆ ਜੀ ਬਿਲਕੁਲ।
ਹਾਂਜੀ,
ਠੀਕ ਹੈ, ਤਾਂ ਇਹ ਚੋਂ ਛੋਟ ਛਾਟ ਕੋਈ ਵੀਰੇ?
ਨਾ ਕੁਲਜਿੰਦਰ, ਹੁਣ ਨਾ ਛੋੜ ਕਰਾਈ
ਨਹੀਂ
ਠੀਕ ਹੈ ਜੀ।
ਭਰਾਵਾ।
ਨਹੀਂ ਭਾਜੀ, ਉਹਦਾ ਆਹ ਜਿਹੜੀ ਝੋਟੀ ਸੀ ਨਾ, ਇਹਨਾਂ ਦੇ ਵੀਰ ਨੇ ਬਿਲਕੁਲ ਮੁੱਲ ਜਾਇਜ਼ ਪਾਤਾ।
ਹਾਂਜੀ,
ਆਹ ਝੋਟੀ ਮੈਂ 65,000 ਦੀ ਵੇਚ ਦੇਣਾ ਆ।
ਕਿਆ ਬਾਤ ਹੈ ਜੀ, ਬਿਲਕੁਲ ਵਜਨ ਵਾਲੀ ਹੈ ਜੀ, ਵਜਨ ਵਾਲੀ ਹੈ, ਮੰਨਣ ਯੋਗ ਆ।
ਹਾਂਜੀ ਹਾਂਜੀ, ਵਜਨ ਵਾਲੀ ਝੋਟੀ ਆ। ਮੇਰੇ ਕੋਲ ਦੋ ਤਿੰਨ ਗਾਹਕ ਤੇ ਇਹਦੇ ਖਲੋਤੇ ਵੀ ਅੱਗੇ ਗਾਹਕ ਮੰਗਣ ਡੇ ਆ।
ਚੰਗੇ,
ਕੁਲਜਿੰਦਰ ਜੀ, ਕਾਰਨ ਪਤਾ ਕੀ ਆ?
ਠੀਕ ਹੈ ਜੀ। ਹਾਂਜੀ,
ਆਈ ਕਹਿੰਦੇ ਵੀ ਚਲੋ ਸਾਨੂੰ ਜੇ ਭਾਜ ਮਿਲੇ ਤਾਂ ਅਗਲਾ ਵੀ ਕੋਈ ਭਾਜ ਲੈ ਜੇ, ਹੈ ਕਿ ਨਹੀਂ?
ਭਾਣਾ ਜੀ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਚਲੋ ਵਿਕਣ ਨੂੰ ਚਲੋ ਵਿਕਣੀ ਹੈ, ਨਹੀਂ ਗੱਲ ਕੋਈ ਨਹੀਂ।
ਵਿਕਣੀ ਹੈ ਜੀ, ਹਾਂ ਵਿਕਣੀ ਹੈ ਜੀ।
ਹਾਂਜੀ ਹਾਂਜੀ
ਮੰਨ ਲਓ ਕਿੰਨੇ ਪਸ਼ੂ ਵੀ ਖੜਦੇ ਆ, ਦੂਜੇ ਦਿਨ ਵੀਡੀਓ ਪੈਂਦੀ ਆ, ਵਪਾਰੀ ਵੀਰ ਹੀ ਖਰੀਦ ਕਰਦੇ ਆ,
ਹਾਂਜੀ, ਵਪਾਰੀ ਭਰਾ ਖਰੀਦ ਕਰਦੇ
ਹਾਂ,
ਤਾਂ ਤੁਸੀਂ ਫੇਰ ਜਲਦੀ ਜਲਦੀ ਲੈ ਆਉਂਦੇ ਹੋ, ਰੇਟ ਜਾਇਜ਼ ਹੁੰਦਾ। ਹੁਣ ਵਾਕਿਆ ਮੰਨਣ ਯੋਗ ਆ, ਨੋਕ ਵਾਲਾ ਥਣ ਆ, ਵਜਨ ਵਾਲੀ ਆ ਤਾਂ।
ਤੇ ਚੋਣ ਚੋਣ ਲੱਗੀ ਕਿਤੇ ਮੋਟਰ ਇਦਾਂ ਸਮਰਸੀਬਲ ਨਹੀਂ ਹੁੰਦਾ, ਐ ਸਮਰਸੀਬਲ ਲੱਗੀ ਆ।
ਅੱਛਾ, ਹਾਂਜੀ ਹਾਂਜੀ, ਕਿਆ ਬਾਤ ਹੈ ਜੀ। ਚੋਣ ਵੀ ਚੰਗੀ ਲੱਗੀ ਆ, ਰੇਟ ਵੀ ਜਾਇਜ਼ ਆ।
ਤਾਂ ਬਿਲਕੁਲ।
ਹੁਣ 55,000 ਦੀ ਚਲੋ ਜਾਣ ਦਿਓ ਵੀਰ ਜੀ, ਹਨਾ। ਤਾਂ ਵੀਰੇ ਫੋਨ ਲਾ ਲਿਓ।
ਜ਼ਰੂਰ ਜ਼ਰੂਰ ਭਾਜੀ।
ਤਾਂ ਨੀਲੀ ਚ ਪੱਖ ਰੱਖਦੀ ਆ, ਤੋਕੜ ਗੱਬਣ ਵੈੜ ਆ।
ਭਾਜੀ, ਮਾਲੀ ਮਾਲੀ ਵੀ ਬੱਲੂ ਨੇ ਲਾ ਕੇ ਦਿੱਤਾ, ਲੈ ਕੇ ਵੀ ਆਪਣੇ ਜਿਹੜਾ ਦਿੱਤਾ ਆਪਣੇ ਬਰਾਬਰ ਇਹਦੇ ਪੂਰਾ ਹੁੰਦਾ, ਲੰਮੀ ਲੱਤ ਕਰਕੇ ਤੋਰ ਬੰਦੇ ਨੂੰ
ਬਿਲਕੁਲ ਆਪਣੇ, ਬਿਲਕੁਲ ਬਿਲਕੁਲ ਜੀ।
ਫੇਰ
ਐ ਪਿਓਰ ਨੀਲੀ ਦਾ।
ਵੇਖੋ ਵੀਰੇ ਮਾਲੀ, ਨੀਲੀ ਚ ਮਾਲੀ ਆ ਗਿਆ, ਤਾਂ ਬਹੁਤ ਚੰਗਾ ਮਾਲੀ ਆ ਵੀਰਿਓ,
ਫਿਰ ਮਾਲੀ ਦੀ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ,
ਬਹੁਤ ਚੰਗਾ ਮਾਲੀ ਆ ਵੀਰਿਓ। ਵੇਖੋ ਵੀਰਿਓ,
ਜਿੰਨੀ ਸਿਫਤ ਕਰ ਲਓ ਨਾ ਭਾਜੀ ਉਨੀ ਥੋੜੀ ਸੀ।
ਬਿਲਕੁਲ
ਬੀਬਾ ਬੜਾ ਵਾ, ਤਾਂ ਕੋਈ ਬੱਚਾ ਫੜ ਕੇ ਤੁਰਿਆ ਫਿਰੇ, ਕੋਈ ਗੱਲਬਾਤ ਨਹੀਂ।
ਬਹੁਤ ਠੰਡਾ ਧੀਰਾ ਹਨਾ ਜੀ, ਸ਼ਾਂਤ ਸ਼ਾਂਤ ਦੇ ਸੁਭਾਅ ਦਾ ਵਾ, ਬਹੁਤ ਚੰਗਾ ਵੀਰਿਓ।
ਧੀਰਾ ਬਹੁਤ ਜ਼ਿਆਦਾ। ਬਾਕੀ ਫਿਰ ਰੇੜੇ ਲੱਗਾ ਵਾ, ਰੇੜੇ ਲੱਗਾ, ਮਹੀਂ ਕ੍ਰੋਸ ਕਰਦਾ ਵਾ, ਕੋਈ ਗੱਲ ਨਹੀਂ ਗੀ, ਸਾਰੇ ਪੱਖ ਸਹੀ ਹੈ ਕੋਲ।
ਰੇੜੇ ਲੱਗਿਆ ਅੱਜ, ਬਿਲਕੁਲ ਚੰਗੇ ਸੀਮਨ ਦਾ ਜੀ।
ਹਾਂਜੀ ਹਾਂਜੀ,
ਜਿਹੜਾ ਕੋਈ ਬੰਦਾ ਇਹਨੂੰ ਲੈ ਜਾਊ ਨਾ ਮੇਰਾ ਵੀਰ, ਤੇ ਇਹਦੀ ਫੀਸ ਹੀ 2000 ਰੁਪਿਆ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ, ਨਹੀਂ ਠੀਕ ਹੈ, ਮੰਨਣ ਯੋਗ ਹੈ ਜੀ।
ਸਹੀ ਗੱਲ ਜੀ, ਸਹੀ ਗੱਲ ਜੀ। ਨੀਲੀ ਦਾ ਵੀ ਕਰਾਉਂਦੇ ਆ
ਹਾਂ,
ਹਾਂ ਬਿਲਕੁਲ
2-2000 ਰੁਪਇਆ ਲੈਣ ਦੇ ਕ੍ਰੋਸਿੰਗ ਦਾ।
ਇਹ ਹਾਂ 2000 ਰੁਪਇਆ ਫੀਸ ਆ ਇਹਦੀ।
ਬਿਲਕੁਲ ਬਿਲਕੁਲ ਬਿਲਕੁਲ, ਨਸਲ ਦਾ ਪਸ਼ੂ ਹੈ ਜੀ ਫਿਰ।
ਹਾਂ ਹਾਂ, ਨਸਲ ਦਾ ਪਸ਼ੂ ਹਾਂ।
ਠੀਕ ਹੈ ਜੀ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ।
ਜੀ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲ ਦਿਓ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ 852881 13544।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।